ਇੱਕ ਬੋਰਾ ਮਿਲਿਆ, ਜਿਹਦੇ ਵਿੱਚ ਬੋਰੇ ਵਿੱਚ ਚੈੱਕ ਕਰਨ ਦੇ ਵਿੱਚੋਂ ਬਾਈ ਗੱਟੂ ਜਿਹੜੇ ਆ ਚਾਈਨਾ ਡੋਰ ਦੇ ਬਰਾਮਦ ਹੋਏ। ਹੋਰ ਵੀ ਅਸੀਂ ਵੀ ਆਪਣਾ ਸੀਕ੍ਰੇਟ ਤੋਂ ਪਤਾ ਕਰ ਰਹੇ ਹਾਂ ਵੀ ਜਿੱਥੇ ਸਾਨੂੰ ਕੋਈ ਮਾਏ- ਵੇਚਦੇ ਪਾਏ ਗਏ, ਆਪਾਂ ਤੁਰੰਤ ਲੋੜੀਂਦੀ ਕਾਰਵਾਈ ਕਰਾਂਗੇ, ਪਰਚਾ ਦਰਜ ਕਰਾਂਗੇ।
ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media. Punjab ਦੇ ਅੰਦਰ ਚਾਈਨੀਜ਼ ਡੋਰ ਦਾ ਜਿਹੜਾ ਕਹਿਰ ਹੈ, ਉਹ ਥਮਣ ਦਾ ਨਾਮ ਨਹੀਂ ਲੈ ਰਿਹਾ। ਸਰਕਾਰਾਂ ਵੱਲੋਂ ਸਖਤ ਕਾਨੂੰਨ ਵੀ ਬਣਾਏ ਗਏ ਨੇ, ਪੁਲਿਸ ਰੇਡ ਵੀ ਕਰਦੀ ਹੈ, ਲੇਕਿਨ ਇਹਦਾ ਜਿਹੜਾ ਅਸਰ ਹੈ ਉਹ ਦੇਖਣ ਨੂੰ ਨਹੀਂ ਮਿਲ ਰਿਹਾ। ਲਗਾਤਾਰ ਕੁਝ ਪੈਸੇ ਦੇ ਲਾਲਚ ਵਿੱਚ ਲੋਕ ਚਾਈਨੀਜ਼ ਡੋਰ ਵੇਚ ਵੀ ਰਹੇ ਨੇ ਤੇ ਖਰੀਦ ਵੀ ਰਹੇ ਨੇ। ਕਿੱਡੇ ਵੱਡੇ ਵੱਡੇ ਨੁਕਸਾਨ ਪੰਜਾਬ ਦੇ ਵਿੱਚ ਇਸ ਡੋਰ ਕਾਰਨ ਹੋਏ ਨੇ, ਤੁਸੀਂ ਖਬਰਾਂ ਵਿੱਚ ਵੇਖਦੇ ਵੀ ਰਹਿੰਦੇ ਹੋ। ਕਦੀ ਇਸ ਚਾਈਨੀਜ਼ ਡੋਰ ਕਾਰਨ ਮੋਟਰਸਾਈਕਲ ਤੇ ਜਾਂਦੇ ਹੋਏ ਵਿਅਕਤੀ ਦਾ ਗਲਾ ਵੱਢਿਆ ਜਾਂਦਾ ਹੈ, ਕਦੀ ਬੇਜ਼ੁਬਾਨ ਜਿਹੜੇ ਪੰਛੀ ਹੈਗੇ ਨੇ ਆਸਮਾਨ ਵਿੱਚ ਉੱਡਦੇ ਹੋਏ ਇਸ ਡੋਰ ਦੀ ਚਪੇਟ ਵਿੱਚ ਆ ਕੇ ਇਸ ਜਹਾਨ ਤੋਂ ਚਲੇ ਜਾਂਦੇ ਨੇ। ਤਸਵੀਰਾਂ ਦੇਖ ਕੇ ਵੀ ਲੋਕ ਸਮਝ ਨਹੀਂ ਰਹੇ ਕਿ ਅਸੀਂ ਕਰ ਕੀ ਰਹੇ ਹਾਂ। ਅਜਿਹਾ ਹੀ ਮਾਮਲਾ ਫਿਰ Gurdaspur ਤੋਂ ਸਾਹਮਣੇ ਆਇਆ, ਜਿੱਥੇ ਇੱਕ ਵਿਅਕਤੀ ਕੋਲੋਂ ਬਾਈ ਗੱਟੇ ਇਸ ਖਤਰਨਾਕ ਡੋਰ ਦੇ ਬਰਾਮਦ ਹੋਏ ਨੇ। ਪੁਲਿਸ ਨੇ ਉਸ ਵਿਅਕਤੀ ਨੂੰ ਵੀ ਗ੍ਰਿਫਤਾਰ ਕੀਤਾ ਹੈ। ਪਰ ਸਾਡੇ ਸਮਾਜ ਦੇ ਵਿੱਚ ਇਸ ਡੋਰ ਦਾ ਕਹਿਰ ਜਿਹੜਾ ਹੈਗਾ ਉਹ ਥਮਣ ਦਾ ਨਾਮ ਨਹੀਂ ਲੈ ਰਿਹਾ। ਆਖਿਰਕਾਰ ਕੁਝ ਪੈਸੇ ਦੇ ਲਾਲਚ ਵਿੱਚ ਬੇਜ਼ੁਬਾਨ ਜਿਹੜੇ ਪੰਛੀ ਨੇ ਜਾਂ ਫਿਰ ਜਿਹੜੇ ਛੋਟੇ ਛੋਟੇ ਬੱਚੇ ਪਤੰਗਾਂ ਉਡਾਉਂਦੇ ਨੇ, ਉਹਨਾਂ ਲੋਕਾਂ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ। ਅਜਿਹੇ ਲੋਕਾਂ ਉੱਪਰ ਸਖਤ ਤੋਂ ਸਖਤ ਕਾਰਵਾਈ ਤਾਂ ਹੋਣੀ ਚਾਹੀਦੀ ਹੈ, ਨਾਲ ਇਹ ਵੀ ਜਿੱਥੋਂ ਇਹ ਡੋਰਾਂ ਆਉਂਦੀਆਂ ਨੇ, ਜਿੱਥੇ ਇਹ ਡੋਰਾਂ ਬਣਦੀਆਂ ਨੇ, ਉਹਨਾਂ ਉੱਪਰ ਵੀ ਸਰਕਾਰ ਨੂੰ ਚਾਹੀਦਾ ਕਿ ਸਖਤ ਕਾਰਵਾਈ ਕੀਤੀ ਜਾਵੇ। ਬਹਰਹਾਲ ਇਹ ਖਬਰ Gurdaspur ਤੋਂ ਆਈ ਹੈ, ਜਿੱਥੋਂ ਬਾਈ ਗੱਟਿਆਂ ਦੇ ਨਾਲ ਜੋ ਕਿ ਇਹ ਡੋਰ ਵੇਚਣ ਵਾਸਤੇ ਲਿਜਾ ਰਿਹਾ ਸੀ ਵਿਅਕਤੀ ਵਿਅਕਤੀ ਗ੍ਰਿਫਤਾਰ ਕੀਤਾ ਗਿਆ।
ਜਿਹੜਾ ਚਾਈਨਾ ਗੱਟੂ ਦੇ ਸੰਬੰਧ ਵਿੱਚ ਤੁਸੀਂ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ, ਉਹਦੇ ਬਾਰੇ ਦੱਸਿਓ।
ਕੱਲ੍ਹ ਮਿਤੀ ਪੱਚੀ ਬਾਰਾਂ ਵੀਹ ਸੌ ਤੇਈ ਨੂੰ ਸਾਨੂੰ ਇੱਕ ਗੁਪਤ ਸੂਚਨਾ ਮਿਲੀ ਸੀ ਏਐਸਆਈ ਨਰੇਸ਼ ਕੁਮਾਰ ਨੂੰ ਕਿ ਸੁਖਵਿੰਦਰ ਸਿੰਘ ਸਾਨੂੰ ਹਜ਼ਾਰਾ ਸਿੰਘ ਵਾਸੀ ਜੈਲਤਰਾ ਮੁਹੱਲਾ ਕਲਾਨੌਰ ਜਿਹੜਾ ਉਹ ਗੁਪਤ ਤਰੀਕੇ ਨਾਲ ਆਪਣਾ ਚਾਈਨਾ ਡੋਰ ਚੋਰੀ ਛੱਪੇ ਲਿਆ ਕੇ ਤੇ ਵੇਚਦਾ। ਕੱਲ੍ਹ ਜਦੋਂ ਉਹਦੇ ਪੁਲਿਸ ਪਾਰਟੀ ਨੇ ਉਹਦੇ ਘਰ ਰੇਡ ਕਰ ਰੇਡ ਕਰਨ ਗਈ ਸੀ ਤਾਂ ਉਤੋਂ ਗੇਟ ਦੇ ਵਿੱਚੋਂ ਹੀ ਉਹਨਾਂ ਨੂੰ ਬੰਦਾ ਮਿਲ ਗਿਆ ਸੁਖਵਿੰਦਰ ਸਿੰਘ ਦੇ, ਜਿਹਨੇ ਜਿਹਦੇ ਕੋਲੋਂ ਇੱਕ ਬੋਰਾ ਮਿਲਿਆ, ਜਿਹਦੇ ਵਿੱਚ ਬੋਰੇ ਵਿੱਚ ਚੈੱਕ ਕਰਨ ਦੇ ਵਿੱਚੋਂ ਬਾਈ ਗੱਟੂ ਜਿਹੜੇ ਆ ਚਾਈਨਾ ਡੋਰ ਦੇ ਬਰਾਮਦ ਹੋਏ ਤੇ ਜਿਹਦੇ ਖਿਲਾਫ ਐਫ ਏ ਨੰਬਰ ਇੱਕ ਸੌ ਤੇਰਾਂ ਡੇਟ ਤੇਈ ਆਪਣਾ ਪੱਚੀ ਬਾਰਾਂ ਵੀਹ ਸੌ ਤੇਈ ਅੰਡਰ ਸੈਕਸ਼ਨ ਇੱਕ ਸੌ ਅਠਾਸੀ ਆਈ ਪੀ ਸੀ ਥਾਣਾ ਕਲਾਨੌਰ ਦਰਜ ਕੀਤਾ ਗਿਆ ਤੇ ਅੱਗੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਵੀ ਇਹ ਕਿੱਥੋਂ ਲੈ ਕੇ ਆਉਂਦਾ।
ਸਰ ਜੀ, ਅਗਾਂਹ ਕੀ ਅਪੀਲ ਕਰਦੇ ਦੁਕਾਨਦਾਰਾਂ ਨੂੰ?
ਮੈਂ ਕਲਾਨੌਰ ਦੇ ਵਾਸੀਆਂ ਨੂੰ ਤੇ ਪਿੰਡਾਂ ਦੇ ਲੋਕਾਂ ਨੂੰ ਤੇ ਸ਼ਹਿਰ ਦੇ ਵਾਸੀਆਂ ਨੂੰ ਭਾਈ ਮ- ਸਮੇਤ ਦੁਕਾਨਦਾਰਾਂ ਨੂੰ ਮੈਂ ਆਪਣੇ ਵੱਲੋਂ ਅਪੀਲ ਕਰਾਂਗਾ ਵੀ ਇਹ ਡੋਰ ਜਿਹੜੀ ਨਾ ਵੇਚੀ ਜਾਵੇ, ਕਿਉਂਕਿ ਬਹੁਤ ਇਹ ਘਾਤਕ ਸਿੱਧ ਹੁੰਦੀ ਆ। ਤੇ ਜੇ ਕਿਤੇ ਹੁਣ ਦੁਬਾਰਾ ਫੇਰ ਸਾਨੂੰ ਕੋਈ ਵਿਕਦੀ ਪ- ਨ- ਸਾਨੂੰ ਕੋਈ ਨੋਟਿਸ ਆ ਗਈ ਤੇ ਪਰਚਾ ਦਰਜ ਕਰਾਂਗੇ। ਤੇ ਮੇਰੇ ਤੇ ਆਮ ਪਬਲਿਕ ਦੇ ਜਿਹੜੇ ਮ- ਬੱਚੇ ਜਿਹੜੇ ਡੋਰਾਂ ਉਡਾਉਂਦੇ ਆ, ਡੋਰਾਂ ਨਾਲ ਪਤੰਗ ਉਡਾਉਂਦੇ ਆ, ਉਹਨਾਂ ਦੇ ਮਾਂ ਪਿਓ ਨੂੰ ਵੀ ਬੇਨਤੀ ਆ ਕਿ ਉਹ ਵੀ ਆਪਣੇ ਬੱਚਿਆਂ ਨੂੰ ਅਜਿਹਾ ਕੰਮ ਕਰਨ ਤੋਂ ਰੋਕਣ ਤੇ ਜੇ ਕੋਈ ਘਟਨਾ ਵਾਪਰ ਗਈ ਤੇ ਆਪਾਂ ਬੱਚਿਆਂ ਦੇ ਮਾਂ ਪਿਓ ਨੂੰ ਵੀ ਵਿੱਚ ਇਨਵੋਲਵ ਕਰਾਂਗੇ।
ਜਿਹੜੇ ਹੋਰ ਵੀ ਦੁਕਾਨਦਾਰ ਵੇਚ ਰਹੇ ਨੇ ਕੋਈ ਚਾਈਨਾ ਡੋਰ, ਉਹਨਾਂ 'ਤੇ ਕੀ ਕੀ?
ਹੋਰ ਵੀ ਅਸੀਂ ਆਪਣਾ ਸੀਟ ਤੋਂ ਪਤਾ ਕਰ ਰਹੇ ਹਾਂ ਵੀ ਜਿੱਥੇ ਵੀ ਸਾਨੂੰ ਕੋਈ ਮਾਏ ਵੇਚਦੇ ਪਾਏ ਗਏ, ਆਪਾਂ ਤੁਰੰਤ ਲੋੜੀਂਦੀ ਕਾਰਵਾਈ ਕਰਾਂਗੇ, ਪਰਚਾ ਦਰਜ ਕਰਾਂਗੇ।